ਲਓ ਜੀ ਬਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਆ ਗਿਆ ਆਪਣਾ ਗੋਲਾ ਬੱਚਾ, ਇਹ ਵੀ ਅੱਜ ਉਡਾਇਆ ਹੈ ਤੇ ਅੱਜ ਤੋਤੇ ਬੜੇ ਪੈਂਦੇ ਨੇ ਯਾਰ ਮਗਰ ਇਹਨਾਂ ਦੇ। ਆ ਆ ਗਿਆ ਜੀ, ਦੇਖੋ ਗੋਲਾ। ਆ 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 ਰੰਗ ਲੱਗ ਗਿਆ ਜੀ ਸਾਰਿਆਂ ਦੇ। ਆ ਦੇਖੋ, ਆ ਆ ਗਏ ਸਾਰੇ ਜਾਨਵਰ। ਗੋਲੇ ਬੱਚੇ ਦੇ ਰੰਗ ਦੇਖੋ, ਲਾਲ ਪੱਲੇ ਹੋ ਗਏ ਦੋਨੇ। ਆ ਨਿਕਲਿਆ ਕਬੂਤਰ। ਆ ਗਏ ਜੀ ਸਾਰੇ। ਵੀਡੀਓ ਨੂੰ ਲਾਇਕ ਸ਼ੇਅਰ ਕਰੋ ਵੀਰ। ਕਮੈਂਟ 'ਚ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਹਾਂ ਵੀ ਭਾਈ ਅਸੀਂ ਲਾਇਕ ਸ਼ੇਅਰ ਕਰਾਂਗੇ ਜਾਂ ਕਰਾਵਾਂਗੇ। ਆ ਆ ਆ ਆ ਆ ਆ ਆ ਆ ਗਿਆ ਕਬੂਤਰ ਜਿਹੜਾ ਕੱਲ੍ਹ ਲਿਆਂਦਾ, ਇਹਦੀਆਂ ਅੱਖਾਂ ਕਮਾਂਡ ਲੀਆਂ ਨੇ। ਆ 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 ਆ। ਲਓ ਜੀ, ਆ ਆ ਗਈ ਕਬੂਤਰੀ ਜਿਹੜੀ ਲਿਆਂਦੀ ਆਪਾਂ ਨਵੀਂ, ਨੀਲੀ ਡੱਬੀ, ਉਹ ਖੜੀ ਆ ਸਾਹਮਣੇ ਤਾਂਸਲੇ ਕੋਲ। ਆਹਾ ਇਹਨਾਂ ਦਾ ਨੀਲੇ ਦਾ ਗੋਲੇ ਬੱਚੇ ਦੇ ਮਾਂ-ਬਾਪ ਨੇ ਤੇ ਬਾਕੀ ਜਾਨਵਰ ਅੰਦਰ ਚਲੇ ਗਏ। ਲੱਠੀ ਜਿਹੜੀ ਉਤਰੀ ਆ ਘੁੱਗੀ ਆਪਣੀ, ਉਹ ਵੀ ਅੰਦਰ ਆ ਗਈ। ਚੱਲ ਪੁੱਤ ਇੱਧਰ ਓਏ। ਕਬੂਤਰ ਬਹੁਤ ਚੋਟੀ ਦਾ ਜੀ ਜਿਹੜਾ ਕੱਲ੍ਹ ਆਇਆ ਗਾ ਆਪਣੇ ਕੋਲ। ਆ ਗਏ ਦੇਖੋ, ਆ ਗਏ, ਆ ਗਏ, ਆ ਗਏ, ਆ ਗਏ, ਆ ਗਿਆ। ਕਾਲੀ ਗਾਨੀ ਵਾਲਾ ਆ ਗਿਆ। ਸਾਰੇ ਉਤਰਨ ਦੀ ਤਿਆਰੀ 'ਚ ਨੇ ਜੀ। ਆ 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 ਗਿਆ ਜੀ ਕਾਲੀ ਗਾਨੀ ਵਾਲਾ। ਬਹੁਤ ਵਧੀਆ ਰੰਗ ਚੜਿਆ ਇਹਦੇ। ਪੂੰਛ ਕੰਨੀਆਂ ਕਾਲੀਆਂ ਹੋ ਗਈਆਂ, ਸਿਰ ਇਹਦਾ ਨੀਲੇ ਰੰਗ ਦਾ ਹੋ ਗਿਆ। ਉਹ ਗਾਨੀ ਨੀਲੇ ਰੰਗ ਦੀ ਹੋ ਗਈ, ਉਹ ਸਾਹ ਕਾਲੀਆਂ ਨੇ ਕੰਨੀਆਂ। ਦੇਖੋ, ਰੰਗ ਦਾ ਬਹੁਤ ਫਰਕ ਪੈ ਗਿਆ। ਪੀ ਲਾਂਗੇ। ਆ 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 ਆ। ਮੌਜਾਂ ਬਾਜ਼ੀਆਂ ਪਾਉਂਦਾ ਜੀ ਦੇਖੋ। ਆ ਆ ਗਏ। ਆ ਨੀਲਾ ਬੱਚਾ ਦੇਖੋ, ਗੋਲਾ ਬੱਚਾ। ਆ ਆ ਆ ਆ ਆ ਆ ਆ।
ਆ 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 ਆ। ਆਹ ਦੇਖੋ ਕਾਲੀਆਂ ਕੱਸਾਂ, ਕਾਲੀ ਪੂੰਛ, ਜਿਹੜਾ ਆਪਣਾ ਛਤਰੀ ਵਾਲਾ ਚਿੱਟਾ ਕਬੂਤਰ ਉਹਦੀ ਆ ਇਹ। ਆ ਨੀਲਿਆਂ ਦੀ ਜੋੜੀ ਪਤੰਦਰਾਂ ਦੀ, ਇਹ ਇੱਥੇ ਹੀ ਰਹਿੰਦੀ ਆ ਮੱਝ ਦੇ ਥੱਲੇ, ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਕੀ ਨਹੀਂ। ਜਾਣੀ ਬੱਚੇ ਵੀ ਬਹੁਤ ਵਧੀਆ ਨੇਗੇ। ਹਾਂ ਓਏ ਨਾ ਪੁੱਤ, ਇਹ ਕਬੂਤਰੀ ਪੂਰੀ ਸਾਰਾ ਜਿੱਦੇ ਉੱਡੀ ਤੀ ਇਹਦੀ ਪੂੰਛ ਨਿਕਲ ਗਈ ਤੇ ਤੋਂ ਮੁੰਡੇ ਤੋਂ ਫੜਨ ਵਾਲੇ। ਉਹ ਹੈ ਠੀਕ ਠਾਕ ਆ ਗਈ ਉੱਡਣ ਤੱਕ ਵੀ। ਆ ਗਿਆ ਜੀ ਗੋਲਾ ਬੱਚਾ ਆਪਣਾ। ਲਓ ਜੀ ਬਾਬਿਓ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰੋ। ਆ ਗਿਆ ਜੀ ਕਬੂਤਰ ਕਾਲੀ ਕੱਸਾਂ ਵਾਲਾ ਤੇ ਕਾਲੀ ਪੂੰਛ ਵਾਲਾ ਮੌਜਾ ਸਿਉਂ ਆ ਆ ਗਿਆ ਜੀ। ਹਾ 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 ਹਾ। ਹਾ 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 ਹਾ। ਹਾ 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 ਹਾ। ਲਓ ਜੀ ਦੋਨੇ ਛਤਰੀ ਤੇ ਪਹੁੰਚ ਗਏ, ਮੌਜਾ ਵੀ ਕਾਲੀ ਗਾਨੀ, ਕਾਲੀਆਂ ਕੱਸਾਂ ਤੇ ਕਾਲੀ ਪੂੰਛ ਵਾਲਾ ਵੀ। ਆਓ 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 ਆਓ। ਇੱਕ ਵਜੇ ਦੇ ਉੱਡ ਰਹੇ ਨੇ ਇਹ, ਸਾਢੇ ਪੰਜ ਹੋ ਗਏ। ਆ ਆ ਗਿਆ ਗੋਲਾ ਵੀ ਇਹਨਾਂ ਨਾਲ ਹੀ ਛੱਡਿਆ ਹੈ ਜੀ ਅੱਜ। ਦੇਖੋ ਜੀ ਆ ਬੈਠੇ ਨੇ ਦੋਨੇ ਭਾਈ ਭਾਈ, ਜਾਨਵਰ ਵਧੀਆ ਨੇ। ਉਹ ਆ ਗਿਆ ਜੀ ਚਿੱਟਾ ਕਬੂਤਰ ਦਾ ਉਤਰਿਆ ਆ। ਦੇਖੋ ਉਹ ਆ ਗਿਆ ਜੀ ਕਾਲੀਆਂ ਕੱਸਾਂ ਤੇ ਕਾਲੀ ਪੂੰਛ। ਮੌਜਾ ਹੁਣ ਛਤਰੀ ਤੋਂ ਥੱਲੇ ਉਤਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਤਾਂ ਥੋੜ੍ਹਾ ਜਿਹਾ ਉਤਰਨਾ ਇਹਨੂੰ ਮੁਸ਼ਕਲ ਲੱਗਦੀ ਹੈਗੀ, ਹੁਣ ਕੋਈ ਦਿੱਕਤ ਨਹੀਂ। ਹਾ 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 ਹਾ। ਆ ਗੋਲਾ ਬੱਚਾ ਕਿਵੇਂ ਇਕੱਠਾ ਜਿਹਾ ਹੋ ਗਿਆ ਆ ਕੇ। ਇਹ ਅੱਜ ਕਾਫੀ ਟਾਈਮ ਉੱਡ ਗਿਆ।
ਹਾ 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 ਹਾ। ਉਧਰੋਂ ਜਿਹੜਾ ਕਬੂਤਰ ਕੱਲ੍ਹ ਲਿਆਂਦਾ ਹੈਗਾ ਉਹਨੇ ਮੌਜੇ ਦੀ ਕਬੂਤਰੀ, ਉਹ ਘੁੱਗੀ ਦੇ ਮਗਰ ਜਿਉਂ ਲੱਗਿਆ ਹੋਇਆ। ਕੱਲ੍ਹ ਉਹਨੇ ਇੱਕ ਵਾਰੀ ਦੱਬਤੀ ਤੀ, ਹੁਣ ਦੇਖੋ ਵੀ ਇਹ ਮੌਜੇ ਨਾਲ ਹੀ ਜੋੜਾ ਰੱਖਦੀ ਹੈ ਜਾਂ ਇਹਦੇ ਨਾਲ ਆ ਗਈ। ਹੁਣ ਲਾਲ ਚੀਨਾ ਕਬੂਤਰ, ਕਬੂਤਰੀ ਵੀ ਲਾਲ ਚੀਨੀ ਆ ਆਪਣੀ ਘੁੱਗੀ। ਆ ਗਿਆ ਜੀ ਮੌਜਾ, ਫੇਰ ਪੁਰਾਣੀ ਜਗ੍ਹਾ ਤੇ ਬੈਠਣ ਲੱਗ ਗਿਆ ਪਤੰਦਰ। ਏ ਲਓ ਜੀ, ਉਤਰੇ ਸਾਰੇ। ਤੂੰ ਕਹਿੰਦਾ ਪੁੱਤ ਚੁੱਪ ਜਿਹਾ ਕਰਕੇ ਆ। ਵੀਡੀਓ ਨੂੰ ਭਰਾਵੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਸਬਸਕ੍ਰਾਈਬ ਸੱਤ ਤੁਸੀਂ ਕਰੋਗੇ ਤਾਂ ਮੈਸੇਜ ਕਰ ਦਿਓ, ਮੈਂ ਤੁਹਾਡੇ ਦਸ ਕਰਾਊਂ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਜਿਹੜਾ ਬਾਈ ਸਬਸਕ੍ਰਾਈਬ ਕਰਵਾਊਗਾ ਉਹ ਮੈਨੂੰ ਮੈਸੇਜ ਜ਼ਰੂਰ ਕਰ ਸਕਦਾ ਇਹਦੇ 'ਤੇ, ਵੀਡੀਓ 'ਤੇ, ਤਾਂ ਕਿ ਫਿਰ ਆਪਣੇ ਉਹ ਧਿਆਨ 'ਚ ਰਹਿ ਜਾਂਦਾ। ਉਸੇ ਬੰਦੇ ਦੇ ਦਸ ਬੰਦਿਆਂ ਤੋਂ ਮੈਂ ਅਲੱਗ-ਅਲੱਗ ਤੋਂ ਕਰਵਾਊਂਗਾ, ਇਹ ਤੁਹਾਡੇ ਨਾਲ ਵਾਅਦਾ। ਕੋਈ ਉਹ ਨਹੀਂ ਹੋਊਗਾ ਵੀ ਹਾਂ ਵੀ ਮੈਂ ਝੂਠ ਬੋਲ ਕੇ ਕਰਾ ਲਏ ਨਾ। ਧੰਨਵਾਦ ਭਰਾਵੋ ਤੁਹਾਡਾ। ਵੀਡੀਓ ਸਬਸਕ੍ਰਾਈਬ ਜ਼ਰੂਰ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਜੇ ਆਪਣੀ ਕੋਈ ਗਲਤੀ ਗਲਤ ਹੁੰਦੀ ਹੈ, ਕੋਈ ਗਲਤੀ ਆਉਂਦੀ ਹੈ ਤਾਂ ਕਮੈਂਟ ਵੀ ਕਰ ਸਕਦੇ ਹੋ, ਦੱਸ ਵੀ ਸਕਦੇ ਹੋ ਵੀ ਬਾਈ ਆਹ ਗਲਤ ਹੈ। ਬਾਕੀ ਕਿਵੇਂ ਲੱਗੀ ਵੀਡੀਓ ਦੱਸਿਓ ਜ਼ਰੂਰ। ਸਾਰਿਆਂ ਦਾ ਧੰਨਵਾਦ, thank you. ਸ਼ਾਮ ਨੂੰ ਅੱਠ ਵਜੇ ਵੀਡੀਓ ਆਊਗੀ ਵੀਰੇ ਆਪਣੀ। ਓਕੇ ਜੀ, ਧੰਨਵਾਦ ਜੀ। ਹਾ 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 ਹਾ। ਉਹ ਆ ਗਈ ਨੀਲੀ ਕਬੂਤਰੀ, ਉਹ ਬੈਠਾ ਖੱਬਲਾਂ ਤੇ ਪਤੰਦਰ। ਆਹ ਦੇਖੋ ਜੀ ਕਮਾਂਡਲੀ ਅੱਖ ਵਾਲਾ, ਇਹਦੀ ਆਪਾਂ ਅੱਖ ਚੈੱਕ ਕਰਾਈਏ, ਦੇਖਿਓ। ਦੇਖੋ ਜੀ, ਆਹ ਉਰਲੀ ਅੱਖ ਤਾਂ ਹੈਗੀ ਆ ਇਹਦੀ ਨੀਲੀ ਤੇ ਚਿੱਟੀ। ਫੜਦਾ ਮੈਂ ਇਹਨੂੰ। ਦੇਖੋ ਜੀ, ਖੜ ਜਾ। ਦੇਖੋ ਬਾਈ ਜੀ, ਆਹ ਅੱਖ ਸ਼ਾਹ ਕਾਲੀ ਆ, ਆਹ ਅੱਖ ਦੇਖੋ ਇੱਧਰੋਂ ਐਦਾਂ ਦੀ ਅੱਖ ਹੈ। ਕਬੂਤਰ ਬਹੁਤ ਵਧੀਆ ਹੈਗਾ, ਐਂ ਦੀ ਵੀ ਚੱਲ ਕਬੂਤਰੀ ਹੋਊਗੀ। ਪੰਜੇ ਵੀ ਦੇਖੋ ਇਹਦੇ, ਬਾਕੀ ਐਨ ਓਕੇ ਆ, ਕਿਸੇ ਚੀਜ਼ ਕੰਨੀਓ ਘਾਟ ਨਹੀਂ। ਚਿੱਟੀ ਨੋਕ ਆ, ਅੱਖ ਦੋ ਰੰਗੀ ਆ, ਇੱਕ ਪਾਸੇ ਕਮਾਂਡਲੀ ਜੀ ਆ।
ਇੱਧਰ ਸਾਹ ਕਾਲੀ ਆ। ਲਓ ਜੀ, ਉਹ ਚੱਲਿਆ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ, ਧੰਨਵਾਦ ਤੁਹਾਡਾ। ਦੱਸਿਓ ਜ਼ਰੂਰ ਵੀ ਜਾਨਵਰ ਕੈਸੇ ਲੱਗੇ ਜਿਹੜੇ ਆਪਾਂ ਲਿਆਂਦੇ ਨੇ। ਓਕੇ ਜੀ, ਅੱਜ ਦਸ ਮਿੰਟਾਂ ਦੀ ਹੋ ਚੱਲੀ ਵੀਡੀਓ ਬਾਈ ਜੀ, ਧੰਨਵਾਦ। ਲਾਇਕ ਜੇ ਸ਼ੇਅਰ ਜ਼ਰੂਰ ਕਰਿਓ। ਓਕੇ ਸਾਰਿਆਂ ਨੂੰ ਜੀ, ਗੁੱਡ ਬਾਏ ਜੀ।